ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਦੇਸ਼ ਦੇ ਵਿੱਚ ਨਵੇਂ ਸਾਲ ਦਾ ਤਿਉਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸੀ ਮੁਹਿੰਮ ਦੇ ਤਹਿਤ ਅੱਜ ਜ਼ਿਲ੍ਹਾ ਮੋਹਾਲੀ ਪੁਲਿਸ ਵੱਲੋਂ ਵੱਖ-ਵੱਖ ਕਸਬਿਆਂ ਵਿੱਚ, ਵੱਖ-ਵੱਖ ਥਾਵਾਂ ਤੇ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਸਪੈਸ਼ਲ ਨਾਕੇਬੰਦੀ ਵੀ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਉਹਨਾਂ ਲੋਕਾਂ ਦੇ ਚਲਾਨ ਕੀਤੇ ਜਾਣਗੇ ਜਿਨ੍ਹਾਂ ਦੇ ਕੋਲ ਉਹਨਾਂ ਦੇ ਵਾਹਨਾਂ ਦੇ ਮੌਜੂਦਾ ਕਾਗਜ਼ਾਤ ਨਹੀਂ ਹੋਣਗੇ। ਇਸ ਤੋਂ ਇਲਾਵਾ ਜਿਹੜੇ ਲੋਕ ਰੈੱਡ ਲਾਈਟ ਜੰਪ ਕਰਨਗੇ ਅਤੇ ਦੋ ਪਹੀਆ ਵਾਹਨ ਚਾਲਕ ਸਿਰ ਤੇ ਹੈਲਮਟ ਨਹੀਂ ਪਾਉਣਗੇ ਅਤੇ ਇਸ ਤੋਂ ਇਲਾਵਾ ਜਿਹੜੇ ਸ਼ਰਾਬ ਪੀ ਕੇ ਵਾਹਨ ਚਲਾਉਣਗੇ, ਉਹਨਾਂ ਦੇ ਅੱਜ ਚਲਾਨ ਕੀਤੇ ਜਾਣਗੇ। ਇਹ ਤਸਵੀਰਾਂ ਹੈ ਖਰੜ ਦੀਆਂ, ਜਿੱਥੇ ਕਿ ਖਰੜ ਟ੍ਰੈਫਿਕ ਪੁਲਿਸ ਵੱਲੋਂ ਵਿਸ਼ੇਸ਼ ਨਾਕੇਬੰਦੀ ਵੀ ਕੀਤੀ ਗਈ ਹੈ, ਜਿਸ ਦੇ ਤਹਿਤ ਤਕਰੀਬਨ 8 ਦੇ ਕਰੀਬ ਵਾਹਨਾਂ ਦੇ ਹਜੇ ਤੱਕ ਚਲਾਨ ਵੀ ਕੀਤੇ ਗਏ ਨੇ ਅਤੇ ਕਈ ਮੋਟਰਸਾਈਕਲ ਅੱਜ ਬੰਦ ਵੀ ਕੀਤੇ ਜਾ ਸਕਦੇ ਹਨ, ਕਿਉਂਕਿ ਕੁਝ ਲੋਕ ਨਵੇਂ ਸਾਲ ਦੇ ਹੋਣ ਕਰਕੇ ਨਸ਼ੇ ਦੇ ਵਿੱਚ ਮੋਟਰਸਾਈਕਲ ਜਾਂ ਆਪਣੇ ਵਾਹਨ ਚਲਾਉਂਦੇ ਹਨ ਅਤੇ ਪੁਲਿਸ ਵੱਲੋਂ ਉਹਨਾਂ ਲੋਕਾਂ ਦੇ ਮੋਟਰਸਾਈਕਲ, ਗੱਡੀਆਂ ਵੀ ਅੱਜ ਬੰਦ ਕਰ ਦਿੱਤੀਆਂ ਜਾਣਗੀਆਂ, ਜੋ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਆਪਣੇ ਵਾਹਨ ਚਲਾਉਂਦੇ ਹੋਏ ਪਾਏ ਗਏ। ਇਸ ਤਹਿਤ ਖਰੜ ਟ੍ਰੈਫਿਕ ਪੁਲਿਸ ਦੇ ਇੰਚਾਰਜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਖਰੜ ਦੇ ਵਿੱਚ ਕਾਫੀ ਥਾਵਾਂ ਤੇ ਨਾਕੇਬੰਦੀ ਕੀਤੀ ਗਈ ਹੈ ਅਤੇ ਕੁਰਾਲੀ ਪੁਲਿਸ ਵੱਲੋਂ ਵੀ ਅੱਜ ਕਈ ਥਾਵਾਂ ਤੇ ਨਾਕੇਬੰਦੀ ਕੀਤੀ ਗਈ ਹੋਈ ਹੈ ਅਤੇ ਨਵਾਂਗਰੋ ਪੁਲਿਸ ਵੱਲੋਂ ਵੀ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਹੋਈ ਹੈ। ਇਹ ਨਾਕੇਬੰਦੀ ਇਸ ਕਰਕੇ ਕੀਤੀ ਗਈ ਹੈ ਕਿ ਨਵੇਂ ਸਾਲ ਦਾ ਤਿਉਹਾਰ ਅੱਜ ਰਾਤ ਨੂੰ 12 ਵਜੇ ਤੋਂ ਬਾਅਦ ਸ਼ੁਰੂ ਹੋ ਜਾਵੇਗਾ ਅਤੇ ਨਵੇਂ ਸਾਲ ਦੇ ਮੱਦੇਨਜ਼ਰ ਕੁਝ ਹੁੱਲੜਬਾਜ਼ ਹੁੱਲੜਬਾਜ਼ੀ ਵੀ ਕਰਦੇ ਨੇ। ਇੱਥੇ ਤੱਕ ਕਿ ਅੱਜ ਚੰਡੀਗੜ੍ਹ ਪੁਲਿਸ ਨੇ ਵੀ ਨਾਕੇਬੰਦੀ ਕਰ ਦਿੱਤੀ ਹੈ ਅਤੇ ਚੱਪੇ ਚੱਪੇ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਅਤੇ ਜਿਹੜੇ ਲੋਕ ਹੁੱਲੜਬਾਜ਼ੀ ਕਰਨਗੇ, ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ ਅਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਇਹ ਵੀਡੀਓ ਆਪਣੇ ਬੱਚਿਆਂ ਦੇ ਦੋਸਤਾਂ ਮਿੱਤਰਾਂ ਤੱਕ ਵੀ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਉਹ ਹੁੱਲੜਬਾਜ਼ੀ ਨਾ ਕਰਨ, ਨਹੀਂ ਤਾਂ ਫਿਰ ਕੱਲ੍ਹ ਸਵੇਰੇ ਜੋ ਨਵਾਂ ਸਾਲ ਸ਼ੁਰੂ ਹੋਵੇਗਾ, ਉਹ ਕਿਸੇ ਨਾ ਕਿਸੇ ਥਾਣੇ ਦੇ ਵਿੱਚ ਹੀ ਸ਼ੁਰੂ ਹੋਵੇਗਾ ਅਤੇ ਤੁਹਾਨੂੰ ਜਾ ਕੇ ਆਪਣੇ ਬੱਚਿਆਂ ਨੂੰ ਥਾਣਿਆਂ ਵਿੱਚੋਂ ਛੁਡਾਉਣਾ ਪਵੇਗਾ। ਇਸ ਕਰਕੇ ਅੱਜ ਦੇ ਦਿਨ ਆਪਣੇ ਬੱਚਿਆਂ ਦੇ ਨਾਲ ਘਰ ਵਿੱਚ ਹੀ ਨਵੇਂ ਸਾਲ ਦਾ ਤਿਉਹਾਰ ਮਨਾਓ ਅਤੇ ਆਪਣੇ ਬੱਚਿਆਂ ਨੂੰ ਇਕੱਲੇ ਵਾਹਨ ਦੇ ਕੇ ਹੁੱਲੜਬਾਜ਼ੀ ਕਰਨ ਦੇ ਲਈ ਨਾ ਭੇਜੋ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਅਤੇ ਕੀ ਕਹਿਣਾ ਟ੍ਰੈਫਿਕ ਇੰਚਾਰਜ ਖਰੜ ਦਾ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਜੋ ਕਿ ਲਗਾਤਾਰ ਅੱਜ 8 ਵਜੇ ਤੋਂ ਬਾਅਦ ਨਾਕੇਬੰਦੀ ਕਰਕੇ ਵਾਹਨਾਂ ਦੇ ਚਲਾਨ ਕੱਟ ਰਹੇ ਨੇ, ਜੋ ਕਿ ਹੁੱਲੜਬਾਜ਼ੀ ਕਰ ਰਹੇ ਨੇ ਅਤੇ ਸ਼ਰਾਬ ਪੀ ਕੇ ਆਪਣੇ ਵਾਹਨ ਚਲਾ ਰਹੇ ਨੇ। ਕੀ ਕਹਿਣਾ ਹੈ ਟ੍ਰੈਫਿਕ ਇੰਚਾਰਜ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਅਤੇ ਦਿਖਾਉਂਦੇ ਹਾਂ ਤੁਹਾਨੂੰ ਹੁੱਲੜਬਾਜ਼ ਜੋ ਕਿ ਸ਼ਰਾਬ ਪੀ ਕੇ ਵਾਹਨ ਚਲਾ ਰਹੇ ਨੇ, ਕਿਸ ਤਰ੍ਹਾਂ ਟ੍ਰੈਫਿਕ ਇੰਚਾਰਜ ਉਹਨਾਂ ਨੂੰ ਕਹਿ ਰਹੇ ਨੇ ਕਿ ਬਾਜ਼ ਆ ਜਾਓ ਅਤੇ ਉਹਨਾਂ ਦਾ ਬਕਾਇਦਾ ਟੈਸਟ ਵੀ ਕੀਤਾ ਜਾ ਰਿਹਾ ਹੈ ਅਤੇ ਮਸ਼ੀਨ ਦੇ ਵਿੱਚ ਹਵਾ ਮਾਰ ਕੇ ਭਰ ਕੇ ਵੀ ਪੁੱਛਿਆ ਜਾ ਰਿਹਾ ਕਿ ਆਖਰ ਤੁਸੀਂ ਸ਼ਰਾਬ ਕਿਉਂ ਪੀਤੀ ਹੈ। ਦਿਖਾਉਂਦੇ ਹਾਂ ਤੁਹਾਨੂੰ ਤਸਵੀਰਾਂ ਖਰੜ ਟ੍ਰੈਫਿਕ ਦੀਆਂ, ਜਿੱਥੇ ਕਿ ਪੁਲਿਸ ਵੱਲੋਂ ਨਾਕਾ ਲਗਾ ਕੇ ਅੱਜ ਚਲਾਨ ਕੱਟੇ ਜਾ ਰਹੇ ਨੇ।
कोई दिक्कत नहीं, पूरा पानीपत से आया जी। गाड़ी का RC, licence, प्रदूषण सारा कुछ पड़ा।
ਲੰਮੀ ਮਾਰ ਗਾ। ਇਹ ਨਖਰੇ ਕਰਦਾ।
कसम से बोल रहा हूँ, ना खड़े के कसम से बोल रहा हूँ, ये नहीं।
ਛੋਟੇ ਵੀਰ, ਇੱਕ ਮਿੰਟ ਬੇਟਾ, ਗੱਲ ਸੁਣੋ। ਆਪਾਂ ਨਾ ਪਿਆਰ, ਇੱਕ ਮਿੰਟ, ਮੇਰੀ ਸੁਣ ਤਾਂ ਲੈ, ਮੇਰੀ ਸੁਣ ਲੈ, ਮੇਰੀ ਤਾਂ ਸੁਣ ਲੈ।
आप मेरे बाप ਜਿਵੇਂ ਸਰ ਕਹਿੰਦੇ ਐਵੇਂ ਲਾ।
ਠੰਡੀ ਲੱਗ ਰਹੀ ਹੈ।
जनाब, ये देख ले।
ਇੱਕ ਮਿੰਟ। ਮਾਰ ਲੰਮੀ ਮਾਰ, ਫੂਕ ਮਾਰ।
30% किया है जनाब, कोई पिया हुआ नहीं है।
ਤੂੰ ਮਾਰਨਾ ਫੂਕ?
कितना जोर से मारूं?
ਸਾਡੇ ਉੱਚ ਅਫਸਰਾਂ ਵੱਲੋਂ, ਐਸਐਸਪੀ ਸਾਹਿਬ ਵੱਲੋਂ, ਐਸਪੀ ਟ੍ਰੈਫਿਕ ਸਾਹਿਬ ਵੱਲੋਂ ਸਪੈਸ਼ਲ ਨਾਕੇਬੰਦੀ ਕੀਤੀ ਗਈ ਹੈ, ਜੋ ਲਗਾਤਾਰ ਚੱਲਦੀ ਰਹੇਗੀ। ਨਵੇਂ ਸਾਲ ਦੇ ਦੇਖਦੇ ਹੋਏ ਜੋ ਇੱਥੇ ਕੋਈ ਕਿਸੇ ਤਰ੍ਹਾਂ ਦੀ ਘਟਨਾ ਨਾ ਵਾਪਰੇ, ਕੋਈ ਐਕਸੀਡੈਂਟ ਨੂੰ ਬਚਾਉਣ ਲਈ ਇੱਕ ਸ਼ਰਾਬ ਦਾ ਚਲਾਨ ਤੇ ਦੂਸਰੇ ਇਸ ਤਰ੍ਹਾਂ ਦਾ ਕੋਈ ਹੁੱਲੜਬਾਜ਼ ਫਿਰਦੇ ਆ, ਉਹਨਾਂ ਦੇ ਚਲਾਨ ਵੱਧ ਤੋਂ ਵੱਧ ਕੀਤੇ ਜਾ ਰਹੇ ਨੇ। ਤੇ
ਟੋਟਲ ਅੱਜ ਕਿੰਨੇ ਹੋਏ ਜੀ?
ਹੁਣ ਤੱਕ ਇਹਨਾਂ ਕਿ ਅਸੀਂ 8 ਚਲਾਨ ਕਰਤੇ, ਜੋ 8 ਵਜੇ ਤੋਂ ਲੈ ਕੇ, ਤੇ ਇੱਕ ਸ਼ਰਾਬ ਦਾ ਕੀਤਾ ਹੈ। ਤੇ ਇਸ ਤੋਂ ਬਾਅਦ ਜਿਵੇਂ ਟ੍ਰਿਪਲ ਰਾਈਡਿੰਗ ਇਸ ਤਰ੍ਹਾਂ ਦੇ ਵੀ ਚਲਾਨ ਕਰ ਰਹੇ ਆ। ਉਦੋਂ ਦਿਨੇ ਜੋ ਚਲਾਨ ਕੀਤੇ ਉਹ ਵੱਖਰੇ ਸੀ। ਇਹ ਅਪੀਲ ਇਹੀ ਕਰਨਾ ਚਾਹੁੰਦੇ ਹਾਂ ਵੀ ਨਵਾਂ ਸਾਲ ਆਉਣ ਵਾਲਾ, ਸਭ ਪੰਜਾਬ ਪੁਲਿਸ ਵੱਲੋਂ ਸਭ ਵੀਰਾਂ, ਭੈਣਾਂ, ਭਰਾਵਾਂ ਨੂੰ, ਬੱਚਿਆਂ ਨੂੰ ਸਾਡੇ ਨਵੇਂ ਸਾਲ ਦੀਆਂ ਮੁਬਾਰਕਾਂ ਤੇ ਪ੍ਰਮਾਤਮਾ ਮੂਹਰੇ ਅਰਦਾਸ ਕਰਦੇ ਆ ਤੇ ਵਧੀਆ ਨਵਾਂ ਸਾਲ ਚੜ੍ਹੇ ਤੇ ਸੱਚੇ ਪਾਤਸ਼ਾਹ ਮੂਹਰੇ ਅਰਦਾਸ ਕਰਦੇ ਆ ਵੀ ਉਹ ਗੁਰੂ ਘਰ ਜਾਣ ਅਤੇ ਇੱਕ ਪ੍ਰਣ ਕਰਨ ਵੀ ਅਸੀਂ ਨਵੇਂ ਸਾਲ ਤੇ ਆਪ ਨੂੰ ਸ਼ੁੱਧ ਬਣਾ ਕੇ ਚੱਲਣਾ ਹੈ, ਕੋਈ ਨਸ਼ੇ ਪੱਤੇ ਤੋਂ ਰਹਿਤ ਰਹਿਣਾ ਹੈ ਤੇ ਜੋ ਟ੍ਰੈਫਿਕ ਨੂੰ ਵਿਘਨ ਕੋਈ ਪਵੇ ਨਾ, ਸ਼ਰਾਬ ਪੀ ਕੇ ਨਹੀਂ ਚਲਾਵਾਂਗੇ, ਗੱਡੀ ਨਹੀਂ ਚਲਾਉਣੀ ਤੇ ਇਸ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਕੋਈ ਅਗਲੇ ਨਵਾਂ ਸਾਲ ਬਹੁਤ ਖੁਸ਼ੀਆਂ ਭਰਾ।